ਉਹ ਜਿੱਦਾਂ 12 ਲੱਖ ਦਾ ਖਰੀਦਿਆ ਕਿ ਕਿੰਨਾ ਕੁ ਫਾਇਦਾ ਹੋਇਆ ਉਹ ਚੋਂ, ਬਚਾਅ ਕਿੰਨਾ ਕੁ ਹੋਇਆ, ਮਤਲਬ ਕਿੰਨਾ ਕੁ?
ਉਹ ਭਾਜੀ ਬੈਠ ਗਿਆ ਸੀਗਾ 27 ਲੱਖ ਰੁਪਏ ਦਾ।
ਕਿੰਨੇ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ?
ਇੱਥੇ ਹੋ ਗਏ ਭਾਜੀ 15-20 ਸਾਲ ਹੋ ਗਏ।
ਆਹੋ, ਤਾਂਹੀਓ ਫਿਰ ਪੰਜਾਬੀ ਵਧੀਆ ਬੋਲਦੇ ਪਏ ਆ।
ਹਾਂਜੀ ਹਾਂਜੀ।
ਸਾਡੇ ਬੰਦੇ ਜਾਂਦੇ ਆ ਬਾਹਰ ਕੰਮ ਕਰਨ, ਤੁਸੀਂ ਬਾਹਰੋਂ ਆ ਕੇ ਇੱਥੇ ਕੰਮ ਕਰਦੇ ਆ।
ਹੋਰ ਬਾਹਰ ਜਾ ਇੱਥੇ ਕਰਦੇ।
ਇੰਡੀਆ ਚੋਂ ਜਿੱਦਾਂ ਯੂਪੀ ਬਿਹਾਰ ਤੋਂ ਆ ਕੇ ਕੰਮ ਕਰਦੇ ਆ। ਅੱਛਾ
ਸਾਡੇ ਸਰਦਾਰ ਰਹਿੰਦੇ ਇਟਲੀ 'ਚ,
ਅੱਛਾ
ਉਹ ਸਾਡੇ ਇੱਥੇ ਯਕੀਨ ਕਰਕੇ ਸਾਨੂੰ ਦੇ ਗਏ 5-7 ਕਿੱਲੇ, 10 ਕਿੱਲੇ ਹੈ।
ਅੱਛਾ, ਉੱਤੇ ਗਏ ਹੋ ਆ, ਠੀਕ ਆ ਠੀਕ ਆ।
ਹਾਂ, ਉਹਨਾਂ ਨੂੰ ਜੋ ਵੱਟ ਕੇ ਦੇ ਦਿੱਤਾ ਠੀਕ ਹੈ, ਉਹਨਾਂ ਨੇ ਬਾਕੀ ਆਪਣੀ ਮਿਹਨਤ ਅਸੀਂ ਰੱਖ ਲਿਆ।
ਅੱਛਾ
ਉਹ ਕਹਿੰਦੇ ਤੁਹਾਨੂੰ ਵੀ ਕੁਝ ਬਚਣਾ ਚਾਹੀਦਾ।
ਚਲੋ,
ਇਹ ਸੰਤਰੇ ਨੂੰ ਸਾਡੇ ਬਹੁਤ ਪਸੰਦ ਕਰਦੇ।
ਹਾਂ, ਇਹ ਗੱਲ ਮੈਂ ਪੁੱਛਣੀ ਚਾਹੁੰਦਾ ਸੀ, ਇਹ ਸੰਤਰੇ ਨੂੰ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ?
ਹਾਂ, ਇਹ 'ਚ ਜੂਸ ਜ਼ਿਆਦਾ ਹੈ, ਇਹ ਜੀ ਪਤਲੀ ਛਿੱਕਰ ਹੈ, ਮਿੱਠਾ ਵੀ ਹੈ ਔਰ ਜ਼ਿਆਦਾ।
ਅੱਛਾ, ਹਾਂ ਹਾਂਜੀ, Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਕਾਫੀ ਦਿਨਾਂ ਬਾਅਦ ਇੱਕ ਨਵਾਂ ਵਲੌਗ ਲੈ ਕੇ ਹਾਜ਼ਰ ਹੋਇਆ ਹਾਂ। ਪਿਛਲੇ ਮੇਰੇ ਸਾਰੇ ਹੀ ਵਲੌਗਸ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਜਿੱਦਾਂ ਕਿ ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਹੀ ਰਹੇ ਹੋ ਕਿ ਮੈਂ ਇੱਕ ਸੰਤਰਿਆਂ ਦੇ ਬਾਗ ਵਿੱਚ ਖੜਾ ਹਾਂ ਤੇ ਇਹ ਸੰਤਰਿਆਂ ਦਾ ਜਿਹੜਾ ਬਾਗ ਆ, ਇਹਦੀ ਤੁਹਾਨੂੰ ਲੋਕੇਸ਼ਨ ਦੱਸਾਂਗਾ ਕਿੱਥੇ ਆ। ਤੇ ਇਸ ਜਗ੍ਹਾ ਦੇ ਉੱਤੇ ਸੰਤਰਿਆਂ ਦੇ ਬਹੁਤ ਬਾਗ ਹੁੰਦੇ ਸੀ ਅੱਜ ਤੋਂ 50 ਸਾਲ ਪਹਿਲਾਂ, ਤੇ ਹੁਣ ਕਾਫੀ ਘਟ ਗਏ ਆ। ਇਹ ਹੁਸ਼ਿਆਰਪੁਰ ਜ਼ਿਲ੍ਹਾ ਆ ਜਿੱਥੇ ਇਹ ਬਾਗ ਆ, ਤੇ ਤੁਹਾਨੂੰ ਐਗਜ਼ੈਕਟ ਲੋਕੇਸ਼ਨ ਵੀ ਦੱਸਾਂਗਾ ਕਿਸ ਰੋਡ ਦੇ ਕੋਲ ਆ ਮੈਂ ਖੜਾ। ਪਰ ਮੈਂ ਇੱਥੇ ਇਸ ਕਰਕੇ ਰੁਕਿਆ ਸੀਗਾ ਕਿ ਇਹ ਜਿਹੜਾ ਬਾਗ ਆ, ਇਹ ਜਿੱਦਾਂ ਕੁਝ ਜਿਹੜੇ ਪ੍ਰਵਾਸੀ ਮਜ਼ਦੂਰ ਆਉਂਦੇ ਆ ਜਾਂ ਪ੍ਰਵਾਸੀ ਬੰਦੇ ਆਉਂਦੇ ਆ ਯੂਪੀ ਬਿਹਾਰ ਤੋਂ, ਉਹਨਾਂ ਨੇ ਇਹ ਠੇਕੇ ਤੇ ਲਿਆ ਹੋਇਆ ਆ। ਤੇ ਉਹਨਾਂ ਤੋਂ ਪੁੱਛਦੇ ਆ ਵੀ ਕਿੰਨੀ ਜਗ੍ਹਾ ਤੇ ਇਹ ਜਿਹੜਾ ਬਾਗ ਲੱਗਾ ਆ ਤੇ ਉਹ ਇਸ ਜਗ੍ਹਾ ਦਾ ਕਿੰਨਾ ਠੇਕਾ ਦਿੰਦੇ ਆ। ਕਿਹੜੀ ਜਗ੍ਹਾ ਤੋਂ ਆ ਤੁਸੀਂ?
ਯੂਪੀ ਭਾਜੀ, ਮੁਰਾਦਾਬਾਦ।
ਯੂਪੀ ਕਿਹੜੀ ਜਗ੍ਹਾ? ਮੁਰਾਦਾਬਾਦ। ਤੇ ਤੁਹਾਡਾ ਬੰਦਾ ਤਾਂ ਜਿਹੜਾ ਠੇਕੇਦਾਰ ਆ, ਉਹ ਠੇਕੇਦਾਰ ਆ ਕੌਣ ਆ, ਮਾਲਕ ਆ ਤੁਹਾਡਾ,
ਹਾਂ ਨਹੀਂ, ਆਪਣਾ ਸਾਝੀਦਾਰ ਹੈ।
ਸਾਝੀਦਾਰ ਆ?
ਹਾਂ,
ਅੱਛਾ ਅੱਛਾ, ਤੁਸੀਂ ਇਹ ਕਦੋਂ ਦਾ ਲਿਆ ਆ ਬਾਗ,
ਇਹ ਭਾਜੀ ਐਤਕੀ ਸਾਲ ਹੀ ਲਿਆ, ਉਹ ਦੂਜੇ ਬੰਦੇ ਨੇ ਠੇਕੇ ਤੇ ਲਿਆ, ਅਸੀਂ ਖਰੀਦਿਆ।
ਕਿੱਥੇ ਖਰੀਦਿਆ ਆ ਤੁਸੀਂ?
ਮਤਲਬ ਅਸੀਂ ਮਾਲ ਖਰੀਦਿਆ ਸੰਤਰਾ ਸੰਤਰਾ ਕਿੰਨੂ।
ਅੱਛਾ, ਤੁਸੀਂ ਸੰਤਰਾ ਸੰਤਰਾ ਖਰੀਦਿਆ ਆ ਇਹਨਾਂ ਤੋਂ, ਉਹਨੇ ਠੇਕੇ ਲਿਆ ਆ ਹੈ।
ਹਾਂ, ਉਹਨਾਂ ਨੇ ਠੇਕੇ ਤੇ
ਅੱਛਾ ਅੱਛਾ, ਤੇ ਤੁਸੀਂ ਕਿੱਦਾਂ ਖਰੀਦਿਆ ਇਹ?
ਇਹ ਅਸੀਂ 3 ਲੱਖ ਦਾ।
ਅੱਛਾ, ਜੋ ਵੀ ਇੱਥੇ ਸੰਤਰਾ ਹੋਏਗਾ ਸਾਰਾ ਬਾਗ ਤੁਸੀਂ 3 ਲੱਖ ਦੇਣਾ ਇਹਨੂੰ ਹੈ ਸੀਜ਼ਨ ਦਾ।
ਸਾਰਾ ਬਾਗ 3 ਲੱਖ ਦਾ, 3 ਲੱਖ। ਹਾਂਜੀ।
ਅੱਛਾ ਅੱਛਾ ਅੱਛਾ, ਤੇ ਮੰਡੀ ਵਗੈਰਾ ਤੁਸੀਂ ਜਾਣਾ ਦੇਣ।
ਮੰਡੀ ਵਗੈਰਾ ਅਸੀਂ ਜਾਣਾ ਭਾਜੀ।
ਤੇ ਰਹਿੰਦੇ ਕਿੱਥੇ ਇੱਥੇ?
ਇੱਥੇ ਭਾਜੀ ਅੱਡੇ ਤੇ ਰਹਿੰਦੇ, ਸੈਨਪੁਰ ਅੱਡੇ।
ਅੱਛਾ, ਤੇ ਇੱਥੇ ਕੌਣ ਰਹਿੰਦਾ ਅੰਦਰ? ਆਹ ਦੇ ਬਣਾਈ ਜਿਹੜੀ ਕਾਟੇਜ।
ਇੱਥੇ ਇਹੀ ਬੰਦੇ ਰਹਿੰਦੇ ਦੋਨੇ, ਇੱਕ ਇਹ ਰਹਿੰਦਾ, ਇੱਕ ਹੋਰ ਹੈਗਾ।
ਅੱਛਾ ਠੀਕ ਆ।
ਹਾਂ, ਦੋਨੇ ਬੰਦੇ।
ਆਹ ਦੇਖ ਰੇਖ ਲਈ ਤਾਂ ਰਹਿਣਾ ਹੁੰਦਾ ਕਿਸੇ ਨੇ ਇੱਥੇ, ਹੈ ਨਾ?
ਹੋਰ ਦੋ ਬੰਦੇ ਭਾਜੀ, ਦੋ।
ਕਿੰਨੇ ਬੰਦੇ ਰਹਿੰਦੇ? ਦੋ ਬੰਦੇ ਹੀ ਇੱਥੇ ਬਸ? ਇਹ ਕਿੰਨੀ ਜਗ੍ਹਾ 'ਚ ਲੱਗਾ ਆ?
ਇਹ ਹੈਗਾ 2.25 ਕਿੱਲੇ ਭਾਜੀ।
ਅੱਛਾ, 2.25 ਕਿੱਲੇ। ਤੇ ਪਤਾ ਕਿੰਨਾ ਠੇਕਾ ਦੇਣਾ ਪੈਂਦਾ, ਕਿੰਨਾ ਠੇਕਾ ਦਿੰਦਾ?
ਇਹ ਦਿੰਦਾ 1,25,000।
1.25 ਲੱਖ ਹੋ ਗਿਆ।
ਹਾਂ,
ਅੱਛਾ, ਤੇ ਪਹਿਲੀ ਵਾਰੀ ਇੱਥੇ ਖਰੀਦਿਆ ਤੁਸੀਂ ਇਹ ਕਿ ਹਰ ਸਾਲ ਖਰੀਦਦੇ ਆ?
ਹਰ ਸਾਲ ਹੀ, ਪਿਛਲੀ ਸਾਲ ਖਰੀਦਿਆ ਸੀਗਾ ਭਾਜੀ ਅਸੀਂ ਬੈਰਮਪੁਰ ਖਿਆੜੇ ਹੋਸ 12 ਲੱਖ ਦਾ।
ਹਾਂ, ਉਹ ਤਾਂ ਬਹੁਤ ਜ਼ਿਆਦਾ ਸੀ ਇਹਦਾ ਮਤਲਬ ਹੈ। ਤੇ
ਐਤਕੀ ਮੰਦਾ ਆਇਆ ਉੱਦਾਂ, ਪਿਛਲੀ ਵਾਰ ਵਧੀਆ ਰਹਿ ਗਏ।
ਉਹ ਜਿੱਦਾਂ 12 ਲੱਖ ਦਾ ਖਰੀਦਿਆ ਕਿ ਕਿੰਨਾ ਕੁ ਫਾਇਦਾ ਹੋਇਆ ਉਹ 'ਚੋਂ, ਬਚਾਅ ਕਿੰਨਾ ਕੁ ਹੋਇਆ, ਮਤਲਬ ਕਿੰਨਾ ਕੁ,
ਉਹ ਭਾਜੀ ਬੈਠ ਗਿਆ ਸੀਗਾ 27 ਲੱਖ ਰੁਪਏ ਦਾ।
ਮਤਲਬ 100% ਬੈਨੀਫਿਟ ਲੈ ਲਿਆ ਵਿੱਚੋਂ। ਅੱਛਾ, ਮਤਲਬ ਕਿ ਚੰਗਾ ਹੋਇਆ ਫਾਇਦਾ ਹੈ ਨਾ।
ਚੰਗਾ ਹੋ ਗਿਆ ਸੀਗਾ।
ਅੱਛਾ, ਤੇ ਜਿੱਦਾਂ ਹੁਣ ਖਰੀਦ ਲਿਆ, ਖਰੀਦਣ ਤੋਂ ਬਾਅਦ ਸਾਰਾ ਆਪ ਹੀ ਲੈ ਕੇ ਜਾਣਾ ਕਰਨਾ?
ਆਪ ਹੀ ਤੁਲਾਉਣਾ, ਆਪ ਹੀ ਲੈ ਕੇ ਜਾਣਾ ਮੰਡੀ ਉਂਡੀ।
ਅੱਛਾ, ਤੇ ਇਹਨਾਂ ਨੂੰ ਪੈਸੇ ਮਹੀਨੇ ਦੇ ਮਹੀਨੇ ਦੇਣੇ?
ਮਹੀਨੇ ਦੇ ਮਹੀਨੇ ਜਿੰਨੇ ਵੀ ਬੰਦੇ ਲਾਉਣੇ ਉਹਨਾਂ ਨੂੰ ਮਹੀਨੇ ਦੇ ਮਹੀਨੇ, ਕਿਸੇ ਨੇ 10 ਦਿਹਾੜੀ ਲਗਾਈ ਹੈ, 10 ਦੇ ਪੈਸੇ ਦੇ ਦੇਣੇ ਇੱਦਾਂ।
ਅੱਛਾ,
ਜਿਹੜੇ ਪੱਕੇ ਲੱਗ ਜਾਂਦੇ ਉਹਨਾਂ ਨੂੰ ਪੱਕੀ ਦਿਹਾੜੀ ਦਿੰਦੇ, ਮਹੀਨੇ ਦੇ ਮਹੀਨੇ ਦਿੰਦੇ ਉਹਨਾਂ ਨੂੰ।
ਤੇ ਕੰਮ ਇਹੀ ਕਰਦੇ ਆ ਸਿਰਫ?
ਇਹੀ ਕੰਮ ਹੈ।
ਮਤਲਬ ਚੰਗਾ ਪੈਸਾ ਜਿੱਦਾਂ ਪਿੱਛੇ ਬਣਿਆ ਖਿਆਲੇ ਦੇ ਕੋਲ, ਤੁਸੀਂ ਕਹਿੰਦੇ ਆ 12 ਦਾ 27 ਬਣਿਆ, ਸੀਜ਼ਨ ਦਾ ਸੀਜ਼ਨ ਦਾ ਹੀ ਹੈ ਨਾ।
ਹਾਂਜੀ, ਸੀਜ਼ਨ ਦਾ ਸੀ।
ਚਲੋ ਬਹੁਤ ਵਧੀਆ। ਦੇਖੋ ਮੈਂ ਉੱਦਾਂ ਆਪਣੇ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਆ, ਸਾਡੇ ਬੰਦੇ ਜਾਂਦੇ ਆ ਬਾਹਰ ਕੰਮ ਕਰਨ, ਤੁਸੀਂ ਬਾਹਰੋਂ ਆ ਕੇ ਇੱਥੇ ਕੰਮ ਕਰਦੇ ਆ, ਇੰਡੀਆ ਚੋਂ ਜਿੱਦਾਂ ਯੂਪੀ ਬਿਹਾਰ ਤੋਂ ਆ ਕੇ ਕੰਮ ਕਰਦੇ ਆ ਤੇ ਇੱਥੇ ਹੈਂ।
ਹੋਰ ਹੋਰ ਬਾਹਰ ਜਾ ਇੱਥੇ ਕਰਦੇ ਆਪਣੀ ਇੰਡੀਆ ਦੇ ਵਿੱਚ ਹੀ ਹੈ, ਹੈਗਾ ਤਾਂ ਇਹ ਵੀ ਇੰਡੀਆ ਦੇ,
ਆਹੋ, ਨਹੀਂ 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 ਨਹੀਂ, ਮੈਂ ਗੱਲ ਕਰਦਾ ਸਾਡੇ ਬੰਦੇ ਕੈਨੇਡਾ ਅਮਰੀਕਾ ਜਾ ਰਹੇ ਆ ਬਾਹਰ, ਦੂਸਰੀਆਂ ਕੰਟਰੀਆਂ 'ਚ ਜਾ ਜਾ ਕੰਮ ਕਰਦੇ ਆ।
ਉਹ ਦੂਜੀ ਕੰਟਰੀਆਂ ਦੇ ਵਿੱਚ ਜਾਂਦੇ,
ਚਲੋ ਮੈਂ ਇਹ ਨਹੀਂ ਕਹਿੰਦਾ ਉੱਥੇ ਸਹੂਲਤਾਂ ਅਲੱਗ ਆ ਉਹਨਾਂ ਦੀਆਂ ਪਾਲਿਸੀਆਂ ਅਲੱਗ ਆ।
ਉੱਥੇ ਅਲੱਗ ਹੈ ਔਰ ਇਨਕਮ ਅਲੱਗ ਹੈ।
ਹਾਂ, ਉਹਨਾਂ ਦੇ ਜਿਹਦਾ ਇੱਥੇ ਨਹੀਂ ਸਰਦਾ ਉਹ ਜ਼ਿਆਦਾ ਪੈਸੇ ਬਣਾਉਣ ਕਰਕੇ ਵੀ ਜਾਂਦੇ ਆ।
ਜ਼ਿਆਦਾ। ਹਾਂਜੀ,
ਪਰ ਚਲੋ ਮੈਂ ਇਹ ਨਹੀਂ ਕਹਿੰਦਾ ਇੱਥੋਂ ਛੱਡ ਛੱਡ ਕੇ ਵੀ ਜਾ ਰਿਹਾ ਨਾ, ਪਹਿਲਾਂ ਛੱਡ ਕੇ ਨਹੀਂ ਜਾਂਦੇ ਹੁੰਦੇ ਸੀ।
ਹਾਂ, ਛੱਡ ਛੱਡ ਕੇ ਜਾਂਦੇ। ਹਾਂ, ਸਾਡੀ ਇੱਥੇ ਹੀ ਹੈ ਭਾਜੀ,
ਹੁਣ ਤੁਹਾਡੀਆਂ ਫੈਮਲੀਆਂ ਇੱਥੇ ਹੀ ਆ, ਹੁਣ ਤੁਸੀਂ ਪੱਕੇ ਆ ਗਏ ਆ ਇੱਥੇ
ਪੱਕੇ ਹੀ ਹੈ ਭਾਜੀ, ਇੱਥੇ ਹੀ ਆਪਣੀ ਜ਼ਮੀਨ ਉਮੀਨ ਲੈ ਲਈਏ ਇੱਥੇ ਹੀ ਆਪਣੀ।
ਹੈਂ? ਅੱਛਾ, ਤੇ ਉਹ ਪਿੱਛੇ ਜਿੱਥੋਂ ਉੱਥੇ ਜਿੱਥੋਂ ਆਏ ਆ ਯੂਪੀ ਤੋਂ, ਉਧਰ ਆਪਣੀਆਂ ਜਗ੍ਹਾ ਹੈ ਨਹੀਂ ਗੀਆਂ ਆਪਣੇ ਕੋਲ?
ਆਪਣੇ ਇੱਥੇ ਹੀ ਘਰ ਮਕਾਨ ਪਾ। ਹਾਂਜੀ ਹਾਂਜੀ, ਹੈਗੀਆਂ ਹੈਗੀਆਂ ਭਾਜੀ।
ਉੱਥੇ ਕੌਣ ਰਹਿੰਦਾ
ਉੱਥੇ ਆਪਣੇ ਜਿੱਦਾਂ ਤਾਏ ਹੋਏ ਹੈਗੇ, ਉਹ ਉੱਧਰ ਹੀ ਹੈ।
ਹੈਗੇ ਆ? ਤੇ ਕਦੋਂ ਕਦੋਂ ਜਾਂਦੇ ਆ?
ਦੀਵਾਲੀ 'ਤੇ ਚਲੇ ਜਾਂਦੇ, ਹੋਲੀ 'ਤੇ ਚਲੇ ਜਾਂਦੇ, ਇੱਦਾਂ ਚਲੇ ਜਾਂਦੇ।
ਉਧਰ ਤਾਂ ਪੰਜਾਬੀ ਬਹੁਤ ਆ ਬਾਜਪੁਰ ਵੱਲਾਂ ਹੈਨਾ, ਕਿਉਂਕਿ ਉਹ ਜ਼ਮੀਨਾਂ ਬਹੁਤ ਆਬਾਦ ਕੀਤੀਆਂ ਸੀ ਉਹਨਾਂ ਨੇ।
ਹੈਗੇ ਪੰਜਾਬੀ ਬਹੁਤ ਹੈ ਭਾਜੀ, ਹੋਰ ਬਹੁਤ ਹੈ। ਹਾਂਜੀ ਭਾਜੀ। ਹਾਂਜੀ,
ਹਾਂ, ਇਹ ਗੱਲ ਬਿਲਕੁਲ। ਚਲੋ ਮੈਂ ਹੁਣ ਇਸ ਜਗ੍ਹਾ ਬਾਰੇ ਵੈਸੇ ਗੱਲ ਕਰ ਰਿਹਾ ਸੀ ਆਪਣੇ ਸਾਰੇ ਵਿਊਅਰਸ ਨਾਲ, ਤੇ ਬਹੁਤ ਵਧੀਆ। ਚਲੋ ਇਹ ਕੰਮ ਕਰਦੇ, ਦੇਖੋ ਮਿਹਨਤ ਕਰਦੇ ਆ। ਤੇ ਮੈਂ ਆਪਣੇ ਵੀ ਜਿੱਦਾਂ ਆਪਣੇ ਪੰਜਾਬੀ ਆ ਇੱਥੇ ਪੰਜਾਬ ਦੇ ਲੋਕ ਜਿਹੜੇ ਆ ਉਹ ਜਿੱਦਾਂ ਬਾਹਰ ਜਾਂਦੇ ਆ, ਉਹਨਾਂ ਨੂੰ ਵੀ ਇਹ ਆਪਸ਼ਨਸ ਦੇਖਣੀਆਂ ਚਾਹੀਦੀਆਂ ਆ, ਇਹ ਵੀ ਕੰਮ ਦੇਖਣੇ ਚਾਹੀਦੇ ਆ। ਤੇ ਚਲੋ ਜਿੱਦਾਂ ਜਿਹਦਾ ਜਿੱਦਾਂ ਕੰਮ ਚੱਲਦਾ ਚਲਾਉਂਦੇ ਆ। ਤੇ ਆਹ ਭਰਾ ਜੀ ਹੁਣੀ ਕਿੱਥੋਂ ਆ?
ਇਹ ਭਾਜੀ ਇੱਥੋਂ ਹੀ ਹੈ।
ਆ ਮੈਨੂੰ ਲੱਗਣ ਡਿਆ ਇੱਥੋਂ ਹੀ ਆ। ਹੋਰ ਭਰਾ ਜੀ ਕੀ ਹਾਲ ਜੀ?
ਠੀਕ ਹੈ ਭਾਈ ਸਾਹਿਬ।
ਮੈਂ ਕਿੱਥੋਂ, ਤੁਸੀਂ ਕਿਹੜੀ ਜਗ੍ਹਾ ਤੋਂ?
ਭਾਈ ਠੀਕ ਹੈ, ਸਰਾਈ ਤੋਂ
ਸਰਾਈ ਤੋਂ? ਹਾਂਜੀ, ਅੱਛਾ ਸਰਾਈ, ਸਰਾਈ। ਅੱਛਾ ਅੱਛਾ, ਤੁਸੀਂ ਨਾਲ ਆ ਇੱਥੇ ਬਾਗ ਜੀ ਹੁੰਨੇ ਤੁਸੀਂ ਦੇਖ ਰੇਖ ਨੂੰ? ਅੱਛਾ ਚਲੋ ਵਧੀਆ ਗੱਲ ਆ, ਵਧੀਆ। ਤੁਹਾਨੂੰ ਕਿੰਨੇ ਪੈਸੇ ਦਿੰਦੇ ਆ?
ਚਲੋ ਇੱਦਾਂ ਹੀ ਆ ਜੀ।
ਹੈਂ?
ਹਾਂ, ਪਿੰਡ ਦਾ ਸਰ ਜਾਂਦਾ ਹੋ ਗਿਆ।
ਚਲੋ ਠੀਕ ਆ, ਠੀਕ ਆ। ਚਲੋ, ਕੀ ਨਾਮ ਆਪਣਾ?
ਹਾਂਜੀ ਹਾਂਜੀ। ਵਰਿੰਦਰ ਕੁਮਾਰ।
ਵਰਿੰਦਰ ਕੁਮਾਰ।
ਹਾਂਜੀ।
ਚਲੋ ਠੀਕ ਆ। ਤੁਸੀਂ ਉੱਦਾਂ ਕੀ ਕੰਮ ਕਰਦੇ ਸੀ ਪਹਿਲਾਂ?
ਇਹੀ ਕੰਮ ਕਰੀਦਾ ਬਾਗਾਂ ਦਾ।
ਅੱਛਾ, ਇਹੋ ਹੀ ਕਰਦੇ ਆ?
ਹਾਂਜੀ, ਦਿਹਾੜੀ ਦਾ।
ਦਿਹਾੜੀ ਦਿਹਾੜੀ, ਠੀਕ ਆ। ਚਲੋ ਬਹੁਤ ਸੋਹਣਾ,
ਹਾਂਜੀ ਹਾਂਜੀ।
ਚੰਗੀ ਗੱਲ ਆ। ਆਪਣਾ ਕੀ ਨਾਮ ਭਰਾ ਜੀ?
ਰੋਹਿਤ ਭਾਜੀ, ਰੋਹਿਤ।
ਕਿੰਨੇ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ?
ਇੱਥੇ ਹੋ ਗਏ ਭਾਜੀ 15-20 ਸਾਲ ਹੋ ਗਏ।
ਆਹੋ, ਤਾਂਹੀਓ ਫਿਰ ਪੰਜਾਬੀ ਵਧੀਆ ਬੋਲਦੇ ਪਏ ਆ, ਹੈਨਾ?
ਹਾਂਜੀ ਭਾਜੀ, ਹੋਰ।
ਚਲੋ ਵਧੀਆ ਵਧੀਆ ਯਾਰ, ਵਧੀਆ ਆ। ਚਲੋ ਤੁਹਾਨੂੰ ਉਹ ਜਿਹੜੀ ਰੇਹੜੀ ਲਾਈ ਆ ਜੂਸ ਦੀ, ਉਹ ਬੰਦੇ ਨੂੰ ਬੁਲਾਉਨੇ ਆ। ਜਿਸ ਬੰਦੇ ਨੇ ਰੇਹੜੀ ਲਾਈ ਆ, ਉਹ ਬੰਦੇ ਨਾਲ ਮਿਲਾਉਣੇ ਆ ਤੁਹਾਨੂੰ। ਤੇ ਕਾਫੀ ਚਿਰ ਤੋਂ ਇੱਥੇ ਹੈਗਾ ਆ, ਕਾਲਾ ਨਾਮ ਆ। ਹੋਰ ਭਰਾ ਜੀ ਕੀ ਹਾਲ ਆ? ਅੱਛਾ, ਹੁਣ ਤੁਸੀਂ ਮੈਨੂੰ ਗੱਲ ਦੱਸੋ, ਇਹ ਜਿੱਦਾਂ ਬਾਗ ਤੁਸੀਂ ਠੇਕੇ ਤੇ ਲਿਆ ਆ, ਹਨਾ?
ਹਾਂਜੀ ਹਾਂਜੀ।
ਅੱਛਾ ਠੀਕ ਆ। ਤੇ ਹੋਰ ਵੀ ਇੱਥੇ ਜਗ੍ਹਾ ਜਿੱਦਾਂ ਠੇਕੇ ਵਗੈਰਾ ਤੇ ਲਈਆਂ ਤੁਸੀਂ?
ਇਹ ਪਤਾ ਇਹ ਅੰਕਲ ਜੀ, ਦੇਖੋ ਭਾਜੀ, ਇਹ ਫਸਲ ਤੇ ਹੁੰਦਾ ਕੰਮ।
ਅੱਛਾ,
ਜਿੱਦਾਂ ਫਸਲ ਜ਼ਿਆਦਾ ਹੋਊਗੀ ਤਾਂ ਜ਼ਿਆਦਾ ਪੈਸੇ ਦੇਣੇ, ਫਸਲ ਥੋੜਾ ਹੋਊਗਾ ਤਾਂ ਅਸੀਂ ਥੋੜੇ ਪੈਸੇ ਦੇਵਾਂਗੇ।
ਫਸਲ ਮਤਲਬ ਜ਼ਿਆਦਾ ਵਾ, ਮਤਲਬ ਕਿੱਦਾਂ?
ਮਤਲਬ ਮਾਲ ਜ਼ਿਆਦਾ ਲੱਗੂਗਾ ਤਾਂ ਪੈਸੇ ਮਾਲਕ ਨੂੰ ਜ਼ਿਆਦਾ ਮਿਲਣੇ।
ਅੱਛਾ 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 ਅੱਛਾ, ਮਤਲਬ ਹਰ ਸਾਲ ਜਦੋਂ ਠੇਕਾ ਚੜ੍ਹਨਾ ਉਸ ਹਿਸਾਬ ਨਾਲ, ਉਹਦੇ ਹਿਸਾਬ ਨਾਲ ਫਿਕਸ ਨਹੀਂ ਹੈਗਾ।
ਹਾਂ, ਉਸ ਹਿਸਾਬ ਨਾਲ। ਹਾਂ, ਫਿਕਸ ਨਹੀਂ ਹੈਗਾ,
ਅੱਛਾ ਅੱਛਾ ਅੱਛਾ, ਚਲੋ ਇਹ ਵੀ ਗੱਲ ਤਾਂ ਹੈਗੀ ਆ ਵੀ ਜੇ ਹੁਣ ਫਸਲ ਜ਼ਿਆਦਾ ਲੱਗੀ ਆ ਤਾਂ ਉਹਦਾ ਠੇਕਾ ਤਾਂ ਫਿਰ ਪੈਸੇ ਉਹਨੇ ਲੈਣੇ ਹੀ ਆ ਜ਼ਿਆਦਾ।
ਪੈਸੇ ਜ਼ਿਆਦਾ ਮਿਲਣੇ। ਹਾਂਜੀ ਹਾਂਜੀ।
ਹਾਂ, ਤੇ ਚਲੋ ਆਹ ਲਾਈ ਆ ਬੰਦੇ ਨੇ ਜੂਸ ਦੀ ਰੇਹੜੀ। ਆਹ ਦੇਖੋ, ਆ ਮੇਰੇ ਦੇਖਦੇ ਦੇਖਦੇ ਹੀ ਮਤਲਬ ਕਿ ਇੱਥੇ ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ ਹੈ ਤੇ 25-30 ਬੰਦੇ ਤਾਂ ਆਰਾਮ ਨਾਲ ਆ ਕੇ ਗਏ ਆ ਇੱਥੇ। ਤੇ ਕਾਫੀ ਵਧੀਆ ਆ, ਸਾਫ ਸੁਥਰਾ ਜੂਸ ਆ ਇਹ। ਤੇ 20 ਰੁਪਏ ਦਾ ਗਲਾਸ ਆ, ਦੇਖ ਲਓ, ਫਰੈਸ਼ ਜੂਸ। ਇਧਰੋਂ ਬਾਗਾਂ ਚੋਂ ਸੰਤਰੇ ਤੋੜ ਕੇ ਫਰੈਸ਼ ਜੂਸ ਤੁਹਾਨੂੰ ਪਿਲਾਇਆ ਜਾਂਦਾ ਇੱਥੇ, ਤੇ ਆ ਕੇ ਜਰੂਰ ਟਰਾਈ ਕਰਿਓ। ਤੇ ਇੱਥੇ ਫਸਲਾਂ ਫੁਸਲਾਂ ਦੇ ਵੀ ਠੇਕੇ ਲਏ ਹੋਆ, ਸਾਰਾ ਲਿਆ ਆ ਜਗ੍ਹਾ ਜ਼ਮੀਨ?
ਉਹ ਥੋੜੀ ਬਹੁਤੀ ਲਈ ਹੈ, ਸਾਡੇ ਸਰਦਾਰ ਰਹਿੰਦੇ ਇਟਲੀ 'ਚ,
ਅੱਛਾ ਅੱਛਾ
ਉਹ ਸਾਡੇ ਇੱਥੇ ਯਕੀਨ ਕਰਕੇ ਸਾਨੂੰ ਦੇ ਗਏ 5-7 ਕਿੱਲੇ, 10 ਕਿੱਲੇ ਹੈ।
ਅੱਛਾ, ਉੱਤੇ ਗਏ ਹੋ ਆ, ਠੀਕ ਆ ਠੀਕ ਆ।
ਹਾਂ, ਉਹਨਾਂ ਨੂੰ ਜੋ ਵੱਟ ਕੇ ਦੇ ਦਿੱਤਾ ਠੀਕ ਹੈ, ਉਹਨਾਂ ਨੇ ਬਾਕੀ ਆਪਣੀ ਮਿਹਨਤ ਅਸੀਂ ਰੱਖ ਲਿਆ।
ਅੱਛਾ
ਉਹ ਕਹਿੰਦੇ ਤੁਹਾਨੂੰ ਵੀ ਕੁਝ ਬਚਣਾ ਚਾਹੀਦਾ, ਤੁਹਾਨੂੰ ਘਾਟਾ ਨਾ ਪੈ ਜਾਏ, ਹੈ ਗੱਲ।
ਚਲੋ ਸਹੀ ਆ। ਹਾਂ, ਨਹੀਂ ਨਹੀਂ ਨਹੀਂ, ਬਹੁਤ ਵਧੀਆ ਬਹੁਤ ਵਧੀਆ,
ਤਾਂ ਉਹ ਇਟਲੀ 'ਚ ਰਹਿੰਦੇ ਆ ਭਾਈ, ਉਹਨਾਂ ਕੇ ਘਰ ਦੁਆਰ ਮੈਂ ਸਾਂਭਦਾ, ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਉੱਦਾਂ, ਹੈ ਗੱਲ ਨਹੀਂ, ਰੋਟੀ ਪਾਣੀ ਖਾਈ ਜਾਣਾ ਇੱਦਾਂ।
ਚਲੋ ਸਹੀ ਆ। ਨਹੀਂ,
ਉਹ ਯਾਰ ਤਾਂ ਪਿਆਰ ਕਰਦੇ ਜੱਟ।
ਉਹ ਇਸ ਵੇਲੇ ਰੇਟ ਕੀ ਸੰਤਰੇ ਦਾ?
ਸੰਤਰੇ ਦਾ ਰੇਟ ਹੈਗਾ 14-15 ਰੁਪਏ ਮੰਡੀ 'ਚ।
ਤੇ ਇੱਥੇ ਤੁਸੀਂ ਕਿੱਦਾਂ ਦਿੰਦੇ ਸੰਤਰਾ ਇਹ?
ਅਸੀਂ ਇੱਥੇ 100 ਕੇ 4 ਕਿਲੋ ਵੇਚੀਦਾ ਜੀ।
100 ਦੇ 4। ਠੀਕ ਆ ਠੀਕ ਆ ਠੀਕ ਆ ਠੀਕ ਆ।
ਪੰਜ ਵੀ ਦੇਈਦਾ ਕਿਸੇ ਨੂੰ। ਹਾਂ, ਝੂਠ ਬੋਲਣ ਵਾਲੀ ਗੱਲ।
ਆਹ ਸੰਤਰਾ ਚਲੋ ਇੱਕ ਤਾਂ ਇਦਾਂ ਦਾ ਆ ਛੋਟਾ ਛੋਟਾ, ਇਹ ਸਾਰਾ ਇਦਾਂ ਦਾ ਹੀ ਹੈ ਨਾ, ਥੋੜਾ ਥੋੜਾ ਵੱਡਾ ਵੀ ਹੈਗਾ ਵਿੱਚ ਜਿਹੜਾ ਉਹ ਧੋ ਰਿਹਾ ਸੀ ਉੱਥੇ, ਹੈਨਾ, ਵੱਡਾ ਵੀ ਆ, ਹੈਨਾ।
ਹਾਂ ਹਾਂ ਹਾਂ, ਵੱਡਾ ਵੀ ਹੈਗਾ, ਵੱਡਾ ਵੀ ਹੈਗਾ। ਹਾਂਜੀ ਹਾਂਜੀ।
ਚਲੋ ਵਧੀਆ ਵਧੀਆ, ਬਹੁਤ ਸੋਹਣਾ ਲੱਗਾ ਮੈਨੂੰ ਦੇਖ ਕੇ ਇਹ।
ਹਾਂਜੀ ਹਾਂ।
ਤੇ ਇੱਕ ਮੈਂ ਆਪਣੇ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਆ ਕਿ ਜਿਹੜਾ ਸੰਤਰਾ ਮੇਨ ਪੰਜਾਬ ਦੇ ਵਿੱਚ ਆ, ਉਹ ਅਬੋਹਰ ਫਾਜ਼ਿਲਕਾ ਵੱਲੋਂ ਆਉਂਦਾ ਜ਼ਿਆਦਾ। ਤੇ ਸਾਡੇ ਇੱਧਰ ਵੀ ਪਹਿਲਾਂ ਬਹੁਤ ਬਾਗ ਹੁੰਦੇ ਸੀ, ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ, ਅੱਜ ਤੋਂ 50 ਸਾਲ ਪਹਿਲਾਂ ਬਹੁਤ ਬਾਗ ਹੁੰਦੇ ਸੀ ਇੱਥੇ।
ਹਾਂ,
ਤੇ ਹੁਣ ਕੁਝ ਕੀ ਬਾਗ ਬਚੇ ਆ ਇੱਥੇ, ਤੇ ਉਹ ਵੀ ਜਿੱਦਾਂ ਚਲੋ ਬਹੁਤ ਵਧੀਆ ਲੱਗਦਾ ਵੀ ਬਚਾਇਓ ਆ, ਤੇ ਹਜੇ ਵੀ ਉਹਨਾਂ ਨੂੰ ਜਿੱਦਾਂ ਫਸਲ ਲੱਗਦੀ ਆ, ਉਹਨਾਂ ਨੂੰ ਫਰੂਟ ਲੱਗਦਾ। ਤੇ ਆ ਸਾਰਾ ਹੀ ਆ ਜੀ ਦੇਖੋ।
ਇਹਨਾਂ ਦੀ
ਹਾਂਜੀ,
ਉਹਦੇ ਨਾਲ ਫਸਲ ਇਹ ਵਧੀਆ ਹੁੰਦੀ ਆ।
ਹੈਂ,
ਇਹ ਸੰਤਰੇ ਨੂੰ ਸਾਡੇ ਬਹੁਤ ਪਸੰਦ ਕਰਦੇ ਹਨ।
ਹਾਂ, ਇਹ ਗੱਲ ਮੈਂ ਪੁੱਛਣੀ ਚਾਹੁੰਦਾ ਸੀ, ਇਹ ਸੰਤਰੇ ਨੂੰ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ?
ਹਾਂ, ਇਹ 'ਚ ਜੂਸ ਜ਼ਿਆਦਾ ਹੈ।
ਅੱਛਾ,
ਇਹ ਜੀ ਪਤਲੀ ਛਿੱਕਰ ਹੈ, ਮਿੱਠਾ ਵੀ ਹੈ ਤਾਂ ਜ਼ਿਆਦਾ ਇਹਨੂੰ।
ਹਾਂ, ਉਧਰਲਾ ਛਿਲਕੜ ਮੋਟਾ ਹੁੰਦਾ ਹੈ ਨਾ ਛਿਲਕਾ ਉਹਦਾ।
ਹਾਂ, ਛਿਲਕਾ ਮੋਟਾ ਹੁੰਦਾ।
ਹਾਂ, ਚਲੋ
ਹਾਂਜੀ
ਠੀਕ ਆ ਕਾਲੇ ਭਾ, ਪਤਾ ਲੱਗ ਗਈਆਂ ਬੜੀਆਂ ਚੀਜ਼ਾਂ ਅੱਜ।
ਹਾਂਜੀ ਹਾਂਜੀ
ਤੇ ਇੱਕ ਹੋਰ ਮੈਂ ਗੱਲ ਦੱਸਣਾ ਚਾਹਾਂਗਾ ਆਪਣੇ ਸਾਰੇ ਵਿਊਅਰਸ ਨੂੰ।
ਹਾਂਜੀ।
ਆਹ ਦੇਖੋ ਇੱਧਰ ਰੋਡ ਜਿਹੜੀ ਮੈਂ ਕਿੱਥੇ ਖੜਾ ਆ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ, ਜਿਹੜਾ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਹੀਂ। ਇਹ ਰੋਡ ਹੈਗੀ ਆ ਜੀ ਇੱਧਰੋਂ ਟਾਂਡਾ ਉੜਮੁੜ ਤੋਂ ਆ ਰਹੀ ਆ, ਤੇ ਇੱਧਰ ਆ ਜੀ ਧੂਤ ਕਲਾਂ, ਇਸ ਸਾਈਡ ਧੂਤ ਕਲਾਂ। ਮੈਂ ਮਿਡਵੇ ਤੇ ਖੜਾ ਹਾਂ ਲਗਭਗ। ਸਰਾਈ ਪਿੰਡ ਆ ਇਹ, ਸਰਾਈ ਆ ਨਾ ਇਹ, ਧੁਰੀਆਂ ਸਰਾਈ।
ਹੁਸੈਨਪੁਰ ਲਾਲੋਵਾਲ।
ਹਾਂ, ਹੁਸੈਨਪੁਰ, ਸੈਨਪੁਰ ਲਾਲੋਵਾਲ, ਸੈਨਪੁਰ ਲਾਲੋਵਾਲ ਦੇ ਲਾਗੇ ਹੀ ਆ। ਤੇ ਇਹ ਜਿਹੜੀ ਰੋਡ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ ਆ ਕਿ ਵੀ ਇਹ ਧੂਤਾਂ ਤੋਂ ਧੂਤਾਂ ਨੂੰ ਜਾ ਰਹੀ ਆ, ਧੂਤ ਕਲਾਂ ਨੂੰ, ਦੁਸੜਕੇ ਨੂੰ। ਤੇ ਇਹ ਰਸਤੇ ਵਿੱਚ ਭਰਾ ਜੀ ਜੂਸ ਬਣਾ ਰਹੇ ਸੀ, ਤਾਂ ਰੁਕਿਆ ਸੀ ਮੈਂ ਦੇਖਣ ਨੂੰ, ਤੇ ਇੱਥੋਂ ਕਾਫੀ ਸਾਰੀ ਨੌਲੇਜ ਵੀ ਮਿਲੀ, ਪਤਾ ਲੱਗਾ। ਤੇ ਚਲੋ ਠੀਕ ਆ ਜੀ, ਮੇਰੇ ਸਾਰੇ ਹੀ ਵਿਊਅਰਸ ਦਾ ਬਹੁਤ ਬਹੁਤ ਧੰਨਵਾਦ ਇਸ ਵਲੌਗ ਨੂੰ ਦੇਖਣ ਲਈ।